ਨਮਸਕਾਰ ਦੋਸਤੋ, ਮੈਂ ਤੁਹਾਡਾ ਗੋਪੀ ਜੀਰੇਵਾਲਾ। ਅੱਜ ਤੁਹਾਨੂੰ ਦਿਖਾ ਰਿਹਾ ਜੀ ਵਿਸਾਖੀ ਮੇਲਾ ਤਲਵੰਡੀ ਸਾਬੋ। ਹਾਂਜੀ, ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ ਦਾ ਵਿਸਾਖੀ ਮੇਲਾ, ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਦਾ ਇਹ ਵਿਸਾਖੀ ਮੇਲਾ। ਔਰ ਜ਼ਿੰਦਗੀ ਦੇ ਵਿੱਚ ਸ਼ਾਇਦ ਮੈਂ ਹੁਣ ਤੱਕ ਪਹਿਲੀ ਵਾਰ ਇਹ ਮੇਲਾ ਦੇਖਣ ਆਇਆ। ਬਹੁਤ ਸਾਰੇ ਲੋਕਾਂ ਨੇ ਤੁਸੀਂ ਕਈ ਵਾਰੀ ਦੇਖਿਆ ਹੋਣਾ, ਪਰ ਮੈਂ ਇਹ ਪਹਿਲੀ ਵਾਰ ਦੇਖਣ ਆਇਆ, ਜਿਸ ਲਈ ਥੋੜ੍ਹਾ ਜਿਹਾ ਐਕਸਾਈਟਡ ਔਰ ਬਹੁਤ ਵਧੀਆ ਮਹਿਸੂਸ ਕਰ ਰਿਹਾ ਜਾਂ ਬਹੁਤ ਹੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਬਚਪਨ ਤੋਂ ਸੁਣਦੇ ਆਉਂਦੇ ਇਸ ਮਹਾਨ ਮੇਲੇ ਲਈ ਖਾਲਸਾ ਦਾ ਜਨਮ ਦਿਵਸ, ਖਾਲਸਾ ਦਾ ਸਾਜਨਾ ਦਿਵਸ ਵਾਲਾ ਦਿਨ ਔਰ ਹਾੜੀ ਦੀ ਫਸਲ ਪੱਕਣ ਦੀ ਖੁਸ਼ੀ ਦੇ ਵਿੱਚ ਮਨਾਇਆ ਜਾਂਦਾ, ਹੁਣ ਤੱਕ ਸੁਣਦੇ ਆਏ। ਔਰ ਕਿਸ ਤਰ੍ਹਾਂ ਮਨਾਇਆ ਜਾਂਦਾ, ਕਿਸ ਤਰ੍ਹਾਂ ਭਰਦਾ, ਇਹ ਮੈਂ ਅੱਜ ਆਪਦੀ ਚਾਲੀ ਸਾਲ ਦੀ ਉਮਰ ਤੋਂ ਬਾਅਦ ਅੱਜ ਪਹਿਲੀ ਵਾਰ ਦੇਖ ਰਿਹਾ। ਦੋਸਤੋ, ਆਨੰਦ ਮਾਣਦੇ ਆ ਤੁਹਾਡੇ ਨਾਲ ਮੇਲੇ ਦਾ। ਆਜੋ, ਕਰਾਉਣੇ ਤੁਹਾਨੂੰ ਵੀ ਦਰਸ਼ਨ ਦਮਦਮਾ ਸਾਹਿਬ, ਦਮਦਮਾ ਸਾਹਿਬ ਤਲਵੰਡੀ ਸਾਬੋ ਦਾ ਵਿਸਾਖੀ ਮੇਲਾ ਦੋ ਹਜ਼ਾਰ ਪੱਚੀ। ਜਿਵੇਂ ਕਿ ਮੇਲਿਆਂ ਦੀ ਰੌਣਕ ਢਾਡੀ ਜਥਿਆਂ ਦੇ ਨਾਲ, ਢਾਡੀ ਗੀਤਾਂ ਦੇ ਨਾਲ, ਗੁਰਬਾਣੀ ਦੇ ਨਾਲ, ਕੀਰਤਨ ਦੇ ਨਾਲ ਇਸ ਤਰ੍ਹਾਂ ਹੀ ਸ਼ੋਭਾ ਬਣਦੀ ਹੈ। ਔਰ ਚਾਰੇ ਪਾਸੇ ਪੂਰਾ ਆਨੰਦਮਈ ਮਾਹੌਲ ਹੁੰਦਾ ਹੈ ਕਿ ਪੂਰੇ ਬਾਣੀ ਰਸ ਦੇ ਵਿੱਚ ਭਿੱਜਿਆ ਹੋਇਆ ਇਹ ਸਾਰਾ ਮਾਹੌਲ ਹੁੰਦਾ ਹੈ ਔਰ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਸੱਜਿਆ ਹੋਇਆ ਮਾਹੌਲ। ਔਰ ਸਾਡਾ ਵਿਰਸਾ, ਸਾਡਾ ਮੇਨ ਜੋ ਅਸਲ ਜਾਹੋ ਜਲਾਲ ਹੁੰਦਾ ਹੈ ਨਿਹੰਗਾ ਸਿੰਘਾਂ ਦਾ, ਇੱਥੇ ਹਰ ਜਥੇ ਵੱਲੋਂ, ਹਰ ਜਿਹੜੀ ਸੰਪਰਦਾ ਹੈ ਸਾਹਿਬ ਸੰਪਰਦਾਵਾਂ ਨੇ ਸਾਡੀਆਂ, ਜਾਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਜਿਹੜੇ ਸਾਡੇ ਮਤਲਬ ਆਜ਼ਾਦ ਜਥੇ ਨੇ, ਔਰ ਉਹ ਇੱਥੇ ਆ ਕੇ ਆਪਣੇ ਜਾਹੋ ਜਲਾਲ ਦਿਖਾਉਂਦੇ ਨੇ, ਘੋੜਸਵਾਰਾਂ ਦੇ ਜਿਹੜੇ ਅਲੱਗ-ਅਲੱਗ ਕਰਤੱਵ ਦਿਖਾਉਂਦੇ ਨੇ ਔਰ ਜਨਤਾ ਦਾ ਇੱਕ ਖਿੱਚ ਦਾ ਕੇਂਦਰ ਕੇਂਦਰ ਬਣਦੇ ਨੇ। ਮੇਲਾ ਮਾਘੀ ਦੇ ਵਿੱਚ ਵੀ ਇਹ ਇੱਕ ਖਾਸ ਖਿੱਚ ਦਾ ਕੇਂਦਰ ਹੁੰਦੇ ਨੇ। ਔਰ ਦੂਸਰਾ ਇਹ ਮੇਲਾ ਵਿਸਾਖੀ ਦਾ ਮੇਲਾ, ਤੀਜਾ ਅਨੰਦਪੁਰ, ਤੀਜਾ ਸਭ ਤੋਂ ਵੱਡਾ ਮੇਲਾ ਕਹਿ ਲਈਏ ਸਾਡਾ ਹੋਲਾ ਮਹੱਲੇ ਦਾ ਅਨੰਦਪੁਰ ਸਾਹਿਬ ਦਾ ਮੇਲਾ ਹੁੰਦਾ, ਜਿੱਥੇ ਕਿ ਇਹੀ ਜਾਲੋ ਜਲਾਲ ਸਾਡਾ ਮੇਨ ਖਿੱਚ ਦਾ ਕੇਂਦਰ ਹੈ। ਪੂਰੀ ਦੁਨੀਆ ਦਾ ਫੋਕਸ ਇਸ।
ਤੇ ਜਦੋਂ ਵਜ਼ੀਰ ਖਾਨ ਨੂੰ ਪਤਾ ਲੱਗਿਆ ਤੇ ਵਜ਼ੀਰ ਖਾਨ ਨੇ ਇੱਕ ਚੌਧਰੀ ਡੱਲੇ ਨੂੰ ਚਿੱਠੀ ਲਿਖੀ, ਕਿਉਂਕਿ ਪਾਤਸ਼ਾਹ ਨੇ ਜਦੋਂ ਚੌਧਰੀ ਡੱਲੇ ਨੂੰ ਕਿਹਾ ਸੀ ਨਾ ਤੂੰ ਬੰਦੂਕ ਦੇ ਸਾਹਮਣੇ ਖੜ, ਪਰ ਉਹ ਖੜਾ ਨਹੀਂ। ਤੇ ਪਾਤਸ਼ਾਹ ਨੇ ਜਦੋਂ ਸਿੰਘ ਆ ਕੇ ਖੜੇ, ਬਾਬਾ ਵੀਰ ਸਿੰਘ ਤੇ ਧੀਰ ਸਿੰਘ, ਤੇ ਫਿਰ ਡੱਲਾ ਨਾ ਪੈਰੀ ਪੈ ਗਿਆ। ਡੱਲਾ ਕਹਿੰਦਾ, ਸੱਚੇ ਪਾਤਸ਼ਾਹ।
ਬਾਦਸ਼ਾਹ, ਕਿਰਪਾ ਕਰਦੇ ਮੈਨੂੰ ਵੀ ਇੰਨਾ ਬਹਾਦਰ ਬਣਾ ਲਵੋ। ਬਾਦਸ਼ਾਹ ਕਹਿੰਦੇ, ਫਿਰ ਖੰਡੇ ਬਾਟੇ ਦੀ ਪਾਹੁਲ ਛਕ ਲੈ, ਬਹਾਦਰ ਬਣ ਜਾਵੇਂਗਾ। ਫਿਰ ਭਾਈ ਡੱਲੇ ਨੇ ਪਰਿਵਾਰ ਸਮੇਤ ਇੱਥੇ ਅੰਮ੍ਰਿਤ ਛਕਿਆ।
ਤੇ ਹੁਣ ਮੈਨੂੰ ਦਿਓ ਆਗਿਆ, ਨਵੀਂ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗਾ। ਮੈਂ ਤੁਹਾਡਾ ਗੋਪੀ ਜੀਰੇਵਾਲਾ। ਨਮਸਕਾਰ, ਸਤਿ ਸ੍ਰੀ ਅਕਾਲ।